ਵੀਡੀਓ ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਇੰਟਰਸਟਿੰਗ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਆਪਾਂ ਇੱਕ ਸੁਚੱਜੀ ਬਿਲਡਿੰਗ ਬਣਾ ਕੇ ਸੂਰਾਂ ਨੂੰ ਬਿਲਕੁਲ ਸਾਫ਼ ਸੁਥਰਾ ਰੱਖ ਸਕਦੇ ਹਾਂ। ਕਿਹੜੀ ਨਸਲ ਹੈ ਜੋ ਆਪਣੇ ਆਪ ਨੂੰ ਬਿਲਕੁਲ ਗੰਦਾ ਨਹੀਂ ਹੋਣ ਦਿੰਦੀ ਸੂਰਾਂ ਦੀ, ਉਹ ਬਿਲਕੁਲ ਸਾਫ਼ ਸੁਥਰਾ ਰੱਖਦੀ ਹੈਗੀ। ਬਹੁਤ ਹੀ ਟ੍ਰੇਨਡ ਨਸਲ ਹੁੰਦੀ ਹੈ, ਕੁਦਰਤੀ ਤੌਰ ਤੇ ਉਹ ਜਿਹੜੀ ਬਹੁਤ ਸਾਫ਼ ਸੁਥਰੀ ਰਹਿੰਦੀ ਹੈ। ਤੇ ਜਿਸ ਵੀਰ ਨਾਲ ਅਸੀਂ ਤੁਹਾਡੀ ਗੱਲਬਾਤ ਕਰਵਾਉਣ ਜਾ ਰਹੇ ਹਾਂ, ਉਹ ਕਾਫੀ ਲੰਬੇ ਸਮੇਂ ਤੋਂ ਪਿਗ ਫਾਰਮਿੰਗ ਦਾ ਕੰਮ ਕਰ ਰਹੇ ਨੇ ਤੇ ਕਾਫੀ ਸਾਰਾ ਮੁਨਾਫਾ ਜਿਹੜਾ ਇਹਦੇ ਵਿੱਚੋਂ ਖੱਟ ਰਹੇ ਨੇ। ਆਓ ਦੋਸਤੋ, ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਵੀਡੀਓ ਲਾਈਕ ਕਰੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਾਰਿਆਂ ਨਾਲੋਂ ਪਹਿਲਾਂ ਤੁਸੀਂ ਸਾਨੂੰ ਆਪਣੇ ਫਾਰਮ ਦੀ ਜਿਹੜੀ ਪੂਰੀ ਆ ਉਹ ਲੋਕੇਸ਼ਨ ਦੱਸੋ।
ਵੀਰੇ, ਆਪਣਾ ਪਿੰਡ ਹੈਗਾ ਗਹਿਰੀ ਦੇਵੀ ਨਗਰ, ਜ਼ਿਲ੍ਹਾ ਬਠਿੰਡਾ। ਤੇ ਜ਼ਿਆਦਾ ਪ੍ਰੋਪਰ ਲੋਕੇਸ਼ਨ ਲਈ ਤੁਸੀਂ ਗੂਗਲ ਮੈਪ ਤੇ ਸਰਚ ਕਰ ਸਕਦੇ ਹੋ ਮਾਲਵਾ ਪਿਗ ਫਾਰਮ। ਜਿਹੜੀ ਤੁਹਾਡੀ ਲੋਕੇਸ਼ਨ ਆ ਪ੍ਰੋਪਰ ਮੇਰੀ ਲੋਕੇਸ਼ਨ ਖੁੱਲ ਜਾਏਗੀ ਉਹਦੇ ਨਾਲ।
ਜੋ ਇੱਕ ਅਸੀਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਕਿ ਇਹ ਇੱਕ ਅਲੱਗ ਪੋਰਸ਼ਨ ਬਣਾਇਆ ਹੋਇਆ, ਇਹ ਜੋ ਸੂਅਰ ਅਸੀਂ ਇਹਦੇ ਵਿੱਚ ਦੇਖ ਰਹੇ ਹਾਂ ਉਹ ਕਿੰਨੀ ਏਜ ਦੇ ਸੂਅਰ ਨੇ, ਕਿੰਨੇ ਜਾਨਵਰ ਇਹਦੇ ਵਿੱਚ ਰੱਖੇ ਹੋਏ ਨੇ, ਕਿੰਨੇ ਸਾਈਜ਼ ਦਾ ਇਹ ਜਿਹੜਾ ਬਣਾਇਆ ਹੋਇਆ ਜੀ?
ਵੀਰੇ, ਇਹਦਾ ਜਿਹੜਾ ਸਾਈਜ਼ ਹੈਗਾ 10 ਫੁੱਟ ਦਾ ਅੰਦਰੋਂ ਜਿਹੜੀ ਸੀਮੈਂਟਡ ਸਲੇਟ ਪਾਈ ਹੋਈ ਹੈ, 10 ਫੁੱਟ ਅੰਦਰ ਕਵਰ ਹੈਗਾ ਤੇ 10 ਫੁੱਟ ਹੀ ਬਾਹਰ ਓਪਨ ਛੱਡੇਗਾ, ਤਾਂ ਜਿਹੜਾ ਜਾਨਵਰ ਹੈ ਗੋਹਾ ਪਿਸ਼ਾਬ ਆਪਣਾ ਬਾਹਰ ਆ ਕੇ ਕਰ ਲੇ। ਜਿਹੜੀ ਪਾਣੀ ਦੀ ਖੇਲ ਆ ਉਹ ਵੀ ਬਾਹਰ ਬਣੀ ਹੋਈ ਹੈ। ਤੇ ਜਿਹੜੀ ਇਹ ਬੱਚਿਆਂ ਦੀ ਏਜ ਹੈਗੀ 3 ਮਹੀਨੇ ਹੈ ਤੇ ਇਹਨਾਂ ਦਾ weight approximately ਕਿਸੇ ਦਾ 28 ਹੋਊਗਾ, ਕਿਸੇ ਦਾ 29 ਕਿਲੋ ਹੋਊਗਾ।
ਇਹਨਾਂ ਨੂੰ ਤੁਸੀਂ ਕੀ ਜੇ ਉਹ ਫੀਡ ਆ ਉਹ ਦੇ ਰਹੇ ਹੋਗੇ?
ਇਹਨਾਂ ਨੂੰ ਮੈਂ ਸਵੇਰੇ ਤੇ ਸ਼ਾਮ ਫੀਡ ਪਾਉਣਾਗਾ। ਫੀਡ ਪਾਉਣ ਤੋਂ ਪਹਿਲਾਂ ਇਹਨਾਂ ਦਾ ਡੇਲੀ ਪਾਣੀ ਚੇਂਜ ਕਰੀਦਾਗਾ। ਤੇ ਇਹਨਾਂ ਜਿਹੜੀ ਇੱਥੇ ਬਾਹਰ ਸਫਾਈ ਅੰਦਰੋਂ ਤਾਂ ਬਿਲਕੁਲ ਵੈਸੇ ਹੀ ਸਾਫ਼ ਰੱਖਦੇ ਨੇ, ਤੇ ਬਾਹਰ ਆਪਾਂ ਸਫਾਈ ਕਰਕੇ ਇਹਨਾਂ ਨੂੰ ਸਵੇਰੇ ਸ਼ਾਮ 2 ਟਾਈਮ ਫੀਡ ਪਾਉਣੇ। ਜਿਹੜਾ ਮੇਰਾ ਫਾਰਮ ਟੋਟਲੀ ਡਰਾਈ ਫੀਡ ਤੇ ਹੈ, ਮੈਂ ਰਾਇਲ ਗਰਾਊਂਡਿੰਗ ਕੰਪਨੀ ਦੀ ਫੀਡ ਯੂਜ਼ ਕਰ ਰਿਹਾ ਤੇ ਇਹਨੂੰ ਇੱਕ ਬੱਚੇ ਨੂੰ 1.25 ਕਿਲੋ ਫੀਡ ਮੈਂ ਸਾਰੇ ਦਿਨ ਦੀ ਦੇ ਰਿਹਾਗਾ।
ਤੇ
10 ਟੋਟਲ ਬੱਚੇ ਨੇ, ਜਿਹਦੇ ਵਿੱਚੋਂ 5 ਮੇਲ ਨੇ ਤੇ 5 ਫੀਮੇਲ ਨੇ ਜੀ।
ਇਹਨਾਂ ਨੂੰ ਜੋ ਮੈਡੀਸਨ ਕੋਈ ਟਰੀਟਮੈਂਟ ਦਿੱਤਾ ਜਾਂਦਾ ਸਾਨੂੰ ਉਹਦੇ ਬਾਰੇ ਵੀ ਦੱਸੋ ਵੀ ਇੰਨੀ ਏਜ ਦੇ ਬੱਚਿਆਂ ਨੂੰ ਕਿਹੜੀ ਮੈਡੀਸਨ ਦੇਣੀ ਜਿਹੜੀ ਉਹ ਜ਼ਰੂਰੀ ਬਣਦੀ ਹੈ, ਕਿਉਂਕਿ ਹੁਣ ਸਰਦੀ ਦਾ ਮੌਸਮ ਹੈ, ਕਾਫੀ ਠੰਡ ਹੈ ਜਿਹੜੀ ਉਹ ਹੋ ਚੁੱਕੀ ਹੈ।
ਵੈਸੇ ਤਾਂ ਆਪਾਂ ਅੱਗੇ ਪੱਲੜ ਪਾਏ ਹੋਏ ਨੇ ਤੇ ਜਿਹੜਾ ਚਾਦਰਾਂ ਦੇ ਉੱਪਰ ਪਰਾਲੀ ਪਾਈ ਹੋਈ ਹੈ, ਇਹਨਾਂ ਨਾਲ ਅੰਦਰ ਬਾਕੀ ਜਾਨਵਰਾਂ ਦੀ ਕਾਫੀ ਅੰਦਰੀ ਹੀਟ ਪੈਦਾ ਹੋ ਜਾਂਦੀ ਹੈ, ਇੰਨੀ ਕੋਈ ਜ਼ਿਆਦਾ ਦਿੱਕਤ ਨਹੀਂ ਆਉਂਦੀ। ਪਰ ਇਹਨਾਂ ਦੀ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਇਹਨਾਂ ਵਿੱਚ ਧਿਆਨ ਰੱਖਣ ਯੋਗ ਇਹ ਹੈ, ਜਦੋਂ ਇਹ 2 ਮਹੀਨੇ ਦੇ ਹੋਏ ਸੀਗੇ ਜਾਨਵਰ, ਇਹਨਾਂ ਨੂੰ ਵੈਕਸੀਨ ਕੀਤੀ ਸੀਗੀ FMD ਦੀ, ਤੇ ਉਦੋਂ ਬਾਅਦ 15 ਦਿਨਾਂ ਦੇ ਗੈਪ ਤੇ ਇਹਨਾਂ ਨੂੰ ਸਵਾਈਨ ਫੀਵਰ ਦੀ ਵੈਕਸੀਨ ਕੀਤੀ ਸੀ। ਹੁਣ ਉਹ ਮੇਰੇ ਕੋਲੇ ਲਿਖਿਆ ਪਿਆ ਕਦੋਂ ਵੈਕਸੀਨ ਕਰੀ ਸੀਗੀ, ਤੇ ਹੁਣ ਟਾਈਮ ਟੂ ਟਾਈਮ ਮੈਂ 6 ਮਹੀਨੇ ਤੋਂ ਹੀ ਰਿਪੀਟ ਕਰਨੀ ਹੁੰਦੀ ਹੈ ਵੈਕਸੀਨ। ਤੇ ਉਦੋਂ ਬਾਅਦ ਇਹਨਾਂ ਦੀ ਕਰਨੀ ਹੁੰਦੀ ਹੈ ਡੀਵਾਰਮਿੰਗ। ਡੀਵਾਰਮਿੰਗ ਉਹਨੂੰ ਕਹਿ ਦਿੰਦੇ ਜਦੋਂ ਆਪਾਂ ਜਾਨਵਰ ਦੇ ਪੇਟ ਦੇ ਵਿੱਚ ਕੀੜੇ ਪੈ ਜਾਂਦੇ ਨੇ, ਤਾਂ ਉਹ ਪੇਟ ਦੇ ਕੀੜੇ ਖਤਮ ਕਰਨ ਨੂੰ ਆਪਾਂ ਪ੍ਰੋਸੈਸ ਨੂੰ ਇੱਕ ਮੈਡੀਸਨ ਦਿੰਦੇ ਆ, ਉਹ ਸਾਰੇ ਪ੍ਰੋਸੈਸ ਨੂੰ ਕਿਹਾ ਜਾਂਦਾ ਡੀਵਾਰਮਿੰਗ। ਤੇ ਇਹਨਾਂ ਦੀ ਫੀਡ ਤੇ ਆ ਜਾਨਵਰ ਤੇ 2 ਮਹੀਨੇ ਤੋਂ ਮੈਂ ਡੀਵਾਰਮਿੰਗ ਕਰਦਾਗਾ। ਡੀਵਾਰਮਿੰਗ ਕਰਨ ਦੇ ਲਈ ਅਲਬੋਮਾਰ ਮੈਡੀਸਨ ਆਉਂਦੀ ਹੈ। ਅਲਬੋਮਾਰ ਮੈਡੀਸਨ ਨਾਲ 10 ਕਿਲੋ ਬੋਡੀ weight ਤੇ 3 ml ਦਿੱਤੀ ਜਾਂਦੀ ਹੈ ਤੇ ਉਹ ਫੀਡ ਦੇ ਵਿੱਚ ਮਿਕਸ ਕਰਕੇ ਜਾਨਵਰਾਂ ਨੂੰ ਦੇਣੀ ਪੈਂਦੀ ਹੈ। ਹਰ 2 ਮਹੀਨੇ ਤੋਂ ਡੀਵਾਰਮਿੰਗ ਕਰਨੀ ਜ਼ਰੂਰੀ ਆ।
ਸਰ, ਆਪਾਂ ਨੂੰ ਕਿਸ ਤਰ੍ਹਾਂ ਪਤਾ ਲੱਗਦਾ ਹੈ ਵੀ ਜਿਹੜਾ ਹੁਣ ਆਪਣਾ ਜਾਨਵਰ ਹੈ ਉਹਨੂੰ ਡੀਵਾਰਮਿੰਗ ਦੀ ਜਿਹੜੀ ਉਹ ਜ਼ਰੂਰਤ ਪੈ ਚੁੱਕੀ ਹੈਗੀ? ਕੋਈ ਲੱਛਣ ਸਾਨੂੰ ਦੱਸੋ।
ਲੱਛਣ ਪਹਿਲਾਂ ਦੱਸ ਦਾਂਗੇ, ਪਰ ਆਪਣੇ ਕੋਲੇ ਇੱਕ ਰਿਕਾਰਡ ਲਿਖਿਆ ਹੋਇਆ ਹੋਣਾ ਚਾਹੀਦਾ। ਮੰਨ ਲਓ ਜਿਵੇਂ ਇਹਨਾਂ ਦੀ ਡੀਵਾਰਮਿੰਗ 10 ਦਿਨ ਪਹਿਲਾਂ ਕਰੀ ਹੈ ਤੇ ਹੁਣ 2 ਮਹੀਨੇ ਤੋਂ ਫਿਰ ਮੈਂ ਰਿਪੀਟ ਕਰ ਦੂੰਗਾ। ਜਿਹੜਾ ਇਹਨਾਂ ਦਾ ਗੋਹਾ ਗਾ, ਉਹਦੇ ਵਿੱਚੋਂ ਗੰਦੀ ਸਮੈਲ ਆਉਣ ਲੱਗ ਜੂਗੀ ਤੇ ਜਾਨਵਰ ਸੁਸਤ ਹੋ ਜਾਣਗੇ ਤੇ ਅੱਖਾਂ ਦੇ ਵਿੱਚ ਇਹਨਾਂ ਦੇ ਵਿੱਚ ਪਾਣੀ ਆਉਣ ਲੱਗ ਜੂ ਜਾਂ ਗਿੱਡਾਂ ਆਉਣ ਲੱਗ ਜਾਣੀਆਂ। ਤੇ ਜਿਹੜੀ ਇਹਨਾਂ ਦੀ ਚਮੜੀ ਆ ਸ਼ਾਈਨਿੰਗ ਆ ਰਹੀ ਹੈ, ਇਹ ਸ਼ਾਈਨਿੰਗ ਖਤਮ ਹੋ ਕੇ ਜਿਹੜੇ ਇਹਨਾਂ ਦੇ ਵਾਲ ਉਖੜੇ ਜਿਹੇ ਵਾਲ ਹੋ ਜਾਣਗੇ, ਕਲਰ ਵਾਲਾਂ ਦਾ ਭੂਰਾ ਹੋ ਜਾਊਗਾ। ਇੱਥੋਂ ਆਪਾਂ ਜਸਟੀਫਾਈ ਕਰ ਸਕਦੇ ਹਾਂ ਕਿ ਜਾਨਵਰਾਂ ਦੇ ਪੇਟ ਦੇ ਵਿੱਚ ਕੀੜੇ ਪੈ ਚੁੱਕੇ ਨੇ। ਤੇ ਇੱਕ ਗੱਲ ਹੋਰ ਹੈ, ਫੀਡ ਜ਼ਿਆਦਾ ਖਾਈ ਜਾਣਗੇ ਤੇ ਗਰੋਥ ਘੱਟ ਕਰਨਗੇ, ਗਰੋਥ ਜਾਨਵਰ ਦੀ ਖੜ ਜਾਂਦੀ ਹੈ।
ਸਰ, ਇਹਨਾਂ ਦੀ ਸਕਿਨ ਨੂੰ ਵਧੀਆ ਬਣਾਉਣ ਦੇ ਲਈ ਜਿਹੜਾ ਉਹ ਕੀ ਕਰਨਾ ਚਾਹੀਦਾ, ਕਿਸ ਤਰ੍ਹਾਂ ਇਹਨਾਂ ਨੂੰ ਨਵਾਉਣਾ ਚਾਹੀਦਾ, ਜਾਂ ਇਹਨਾਂ ਦੇ ਉੱਪਰ ਕੋਈ ਡੈਕੋਰੇਸ਼ਨ ਲਈ ਕੀ ਚੀਜ਼ ਦਾ ਤੁਸੀਂ ਇਸਤੇਮਾਲ ਕਰਦੇ ਹੋ ਜਿਹੜੀ ਇਹਨਾਂ ਦੀ ਸਕਿਨ ਆ ਉਹ ਵਧੀਆ ਰਵੇ ਤੇ ਬਿਲਕੁਲ ਜਿਹੜੇ ਉਹ ਸਾਫ਼ ਸੁਥਰੇ ਰਹਿਣ?
ਸਾਫ਼ ਸੁਥਰੇ ਰਹਿਣ ਲਈ ਵੈਸੇ ਤਾਂ ਹੁਣ ਤਾਂ ਮੈਂ ਜਾਨਵਰਾਂ ਨੂੰ ਬਹੁਤ ਘੱਟ ਨਵਾਉਣਾ ਕਿਉਂਕਿ ਠੰਡ ਦਾ ਮੌਸਮ ਹੈ। ਹਫ਼ਤੇ ਦੇ ਵਿੱਚ ਜਾਨਵਰਾਂ ਨੂੰ 2 ਵਾਰੀ ਨਵਾਈਦਾ, ਤਾਂ ਵੀ ਇਹਨਾਂ ਦੀ ਸਕਿਨ ਬਹੁਤ ਵਧੀਆ। ਵੈਸੇ ਤਾਂ ਇਹ ਜਾਨਵਰ ਆਪ ਹੀ ਸਿਆਣਾ ਹੁੰਦਾ, ਕਾਫੀ ਜ਼ਿਆਦਾ ਸਾਫ਼ ਸੁਥਰਾ ਰਹਿੰਦਾ। ਅੰਦਰੋਂ ਦੇਖੋ, ਬਿਲਕੁਲ ਅੰਦਰੋਂ ਜਗ੍ਹਾ ਸਾਫ਼ ਰੱਖੀ ਬੈਠੇ ਨੇ।
ਅੰਦਰਲੀ ਜਗ੍ਹਾ ਅਸੀਂ ਦੇਖਣ ਜਾ ਰਹੇ ਹੈਗੇ, ਜੋ ਅੰਦਰਲੀ ਟੀਨਾਂ ਦੇ ਹੇਠਾਂ ਵਾਲੀ ਸਥਿਤੀ ਆ ਉਹ ਅਸੀਂ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਵੀਰ ਜੀ ਹੋਰਾਂ ਨੇ ਦੱਸਿਆ, ਬਹੁਤ ਹੀ ਸਾਫ਼ ਸੁਥਰੀ ਜਗ੍ਹਾ ਇਹਨਾਂ ਨੇ ਅੰਦਰ ਰੱਖੀ ਹੋਈ ਹੈ, ਜਿੱਥੇ ਇਹ ਰਾਤ ਨੂੰ ਸੌਂਦੇ ਨੇ ਜਾਂ ਅੰਦਰ ਜੋ ਬੈਠਦੇ ਨੇ, ਤੇ ਬਾਹਰ ਹੀ ਗੋਬਰ ਵਗੈਰਾ ਇਹਨਾਂ ਨੇ ਕੀਤਾ ਹੋਇਆਗਾ। ਵੀਰ ਜੀ, ਅਸੀਂ ਦੇਖ ਰਹੇ ਹਾਂ ਵੀ ਅੰਦਰੋਂ ਕਾਫੀ ਜਿਹੜੀ ਜਗ੍ਹਾ ਉਹ ਸਾਫ਼ ਸੁਥਰੀ ਹੈ ਤੇ ਗੋਬਰ ਵਗੈਰਾ ਇਹ ਬਾਹਰ ਕਰ ਰਹੇ ਨੇ। ਜਿਸ ਤਰ੍ਹਾਂ ਕੋਈ ਕੁੱਤਿਆਂ ਨੂੰ ਕੋਈ ਟ੍ਰੇਨਿੰਗ ਵਗੈਰਾ ਦਿੱਤੀ ਜਾਂਦੀ ਹੈ, ਤੁਸੀਂ ਕਿਸੇ ਢੰਗ ਦੇ ਨਾਲ ਇਹਨਾਂ ਨੂੰ ਟ੍ਰੇਨਡ ਵੀ ਕੀਤਾ ਹੋਇਆ ਜਾਂ ਕੁਦਰਤ ਕੰਨਿਓ ਹੀ ਇਹ ਇੱਕ ਇਹਨਾਂ ਦੇ ਵਿੱਚ ਕੁਆਲਿਟੀ ਪਾਈ ਜਾਂਦੀ ਹੈ?
ਨਹੀਂ ਨਹੀਂ ਵੀਰੇ, ਇਹਨਾਂ ਨੂੰ ਟ੍ਰੇਨਿੰਗ ਕੋਈ ਨਹੀਂ ਦਿੱਤੀ ਆਪਾਂ। ਜਿਹੜੀ ਇਹਨਾਂ ਦੀ ਬਰੀਡ ਹੈ, ਉਹ ਬਰੀਡ ਹੀ ਇਹਨਾਂ ਦੀ ਇੰਨੀ ਸਿਆਣੀ ਹੁੰਦੀ ਹੈ। ਤਾਂ ਆਪਣੇ ਲੋਕਾਂ ਦੇ ਮਨਾਂ 'ਚ ਬਣਿਆ ਹੋਇਆ ਗਲਤ ਧਾਰਨਾ ਹੈ ਕਿ ਸੂਰ ਰੱਖਾਂਗੇ ਉਹ ਗੰਦੇ ਹੁੰਦੇ ਨੇ ਜਾਨਵਰ। ਤੁਸੀਂ ਅੱਜ ਸਾਹਮਣੇ ਦੇਖ ਚੁੱਕੇ ਹੋ, ਬੜੀ ਸਫਾਈ ਰੱਖੀ ਹੈ। ਜਿਹੜਾ ਗੋਬਰ ਹੈ, ਆਟੋਮੈਟਿਕਲੀ ਇਹਨਾਂ ਦੇ ਵਿੱਚ ਇੱਕ ਖਾਸੀਅਤ ਹੈ, ਜਿੱਥੇ ਬਹਿੰਦੇ ਨੇ ਉਹ ਜਗ੍ਹਾ ਸਾਫ਼ ਰੱਖਦੇ ਨੇ ਤੇ ਆਪੋਜ਼ਿਟ ਜਾ ਕੇ ਗੋਬਰ ਕਰਦੇ ਨੇ, ਇਹਨਾਂ ਦੀ ਖਾਸੀਅਤ ਹੈ।
ਇਹ ਸਰ ਕਿਹੜੀ ਨਸਲ ਦੇ ਸੂਅਰ ਨੇ? ਜਿਹੜੇ ਆਮ ਅਸੀਂ ਪਿੰਡਾਂ ਦੇ ਵਿੱਚ ਵਿਚਰਨ ਵਾਲੇ ਲੋਕ ਦੇਖਦੇ ਆ, ਜਿਨ੍ਹਾਂ ਨੂੰ ਸੂਰਾਂ ਬਾਰੇ ਕੋਈ ਨੌਲੇਜ ਨਹੀਂ ਹੈ, ਉਹ ਤਾਂ ਜਿਹੜੇ ਸੂਰਾਂ ਨੂੰ ਦੇਖਦੇ ਉਹ ਨਾਲੀਆਂ ਦੇ ਵਿੱਚ ਲਿਟਦਾ ਹੋਇਆ ਹੀ ਦੇਖਦੇ ਆ, ਪਰ ਜਿਹੜੇ ਤੁਹਾਡੇ ਸੂਰ ਨੇ ਉਹ ਬੜੇ ਸਾਫ਼ ਸੁਥਰੇ ਨੇ, ਗੋਬਰ ਵੀ ਬਾਹਰ ਕਰ ਰਹੇ ਨੇ। ਅਸੀਂ ਇਸ ਗੱਲ ਤੋਂ ਬੜੇ ਹੈਰਾਨ ਆ, ਤੁਸੀਂ ਇਹਦੇ ਬਾਰੇ ਸਾਨੂੰ ਦੱਸੋ।
ਜਿਹੜੇ ਆਪਾਂ ਪਿੰਡਾਂ ਵਾਲੇ ਸੂਰ ਦੇਖਦੇ ਹੁੰਦੇ ਆ, ਉਹ ਨਾਲੀਆਂ ਦੇ ਵਿੱਚ ਜਿਹੜੇ ਫਿਰਦੇ ਹੁੰਦੇ ਨੇ, ਗੰਦ ਖਾਂਦੇ ਨੇ, ਉਹ ਦੇਸੀ ਬਰੀਡ ਹੈ। ਉਹ ਜ਼ਿਆਦਾਤਰ ਮੇਰੇ ਖਿਆਲ 'ਚ ਉੱਤਰੀ ਬੰਗਾਲ ਏਰੀਏ ਦੀ ਬਰੀਡ ਹੈ, ਜਿਹਨੂੰ ਕੰਗਾਰੂ ਵੀ ਕਹਿ ਦਿੰਦੇ ਆ ਤੇ ਜਾਂ ਦੇਸੀ ਬਰੀਡ ਕਹਿ ਦਿੰਦੇ ਆ। ਇਹ ਜਿਹੜੀ ਬਰੀਡ ਹੈ ਇੰਗਲੈਂਡ ਦੇ ਯਾਰਕਸ਼ਾਇਰ ਦੀ ਬਰੀਡ ਹੈ ਤੇ ਯਾਰਕਸ਼ਾਇਰ ਦੇ ਵਿੱਚ ਇਸ ਬਰੀਡ ਦਾ ਜਨਮ ਹੋਇਆ ਸੀ, ਉੱਥੋਂ ਹੀ ਇਹਦਾ ਨਾਮ ਪਿਆ ਯਾਰਕਸ਼ਾਇਰ। ਯਾਰਕਸ਼ਾਇਰ ਬਰੀਡ ਹੈ ਇਹ, ਤੇ ਜਿਹੜੀ ਕਿ ਆਪਣੇ ਅੰਦਰ ਹੀ ਇੱਕ ਸਿਆਣਪ ਹੈ, ਕਾਫੀ ਜ਼ਿਆਦਾ ਸਿਆਣੀ ਬਰੀਡ ਹੁੰਦੀ ਹੈ। ਇੱਕ ਆਪਣੇ ਵੀਰਾਂ ਦਾ ਹੋਰ ਵੀ ਭੁਲੇਖਾ ਹੁੰਦਾ ਜੀ, ਆਪਾਂ ਇਹਨਾਂ ਨੂੰ ਅੰਦਰ ਜਾਵਾਂਗੇ ਆਪਾਂ ਨੂੰ ਵੱਢਣਗੇ ਜਾਂ ਕੁਝ ਹੋਰ ਕਰਨਗੇ। ਆਹ ਦੇਖ ਲਓ, ਮੈਂ ਤੁਹਾਡੇ ਸਾਹਮਣੇ ਜਾਨਵਰਾਂ ਦੇ ਵਿੱਚ ਫਿਰਦਾ, ਕੋਈ ਕੁਝ ਨਹੀਂ ਕਹਿੰਦੇ।
ਸਰ, ਇਹ ਜੇ ਉਹ ਜਾਨਵਰ ਨੇ ਕਿੰਨੇ ਸਮੇਂ ਤੱਕ ਜਿਹੜੇ ਹਾਈਟ ਕਰਦੇ ਰਹਿੰਦੇ ਨੇ, ਵੀ ਇਹਨਾਂ ਦੇ ਗਰੋਥ ਪੀਰੀਅਡ ਕੀ ਹੈ ਇਹਨਾਂ ਦਾ?
ਗਰੋਥ ਪੀਰੀਅਡ ਜਨਮ ਤੋਂ ਲੈ ਕੇ ਆਪਾਂ ਮੀਟ ਪਰਪਸ ਦੇ ਲਈ 1 ਕੁਇੰਟਲ ਦਾ ਜਾਨਵਰ ਸੇਲ ਕਰਦੇ ਹਾਂ, ਤੇ ਅਗਰ ਆਪਣੇ ਕੋਲ ਵਧੀਆ ਕੁਆਲਿਟੀ ਦੀ ਫੀਡ ਹੈ, ਵਧੀਆ ਇਹਨਾਂ ਦੀ ਆਪਾਂ ਕੇਅਰ ਕਰ ਰਹੇ ਹਾਂ, ਜਿਹੜਾ ਟਰੀਟਮੈਂਟ ਹੈ ਟਾਈਮ ਟੂ ਟਾਈਮ ਮੈਡੀਸਨ ਨਾਲ ਟਰੀਟਮੈਂਟ ਕਰ ਰਹੇ ਹਾਂ, ਜਨਮ ਤੋਂ ਲੈ ਕੇ 7 ਕੁ ਮਹੀਨੇ ਦੇ ਲਗਭਗ ਜਾਨਵਰ 90 ਕਿਲੋ ਦਾ ਤੇ 1 ਕੁਇੰਟਲ ਦਾ ਹੋ ਜਾਂਦਾ ਗਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਵਿਊਅਰਸ ਲਈ, ਸਬਸਕ੍ਰਾਈਬਰਸ ਲਈ ਇਹ ਜੋ ਜਾਣਕਾਰੀ ਤੁਸੀਂ ਸਾਨੂੰ ਦਿੱਤੀ ਹੈ। ਜੇਕਰ ਕਿਸੇ ਵੀਰ ਨੂੰ ਹੋਰ ਜਾਣਕਾਰੀ ਦੀ ਜ਼ਰੂਰਤ ਹੋਵੇ ਤੇ ਉਹ ਮਾਲਵਾ ਪਿਗ ਫਾਰਮ ਦੇ ਉੱਪਰ ਆ ਕੇ ਵਿਜ਼ਿਟ ਕਰ ਸਕਦੇ ਆ ਤੇ ਜਾਨਵਰ ਦੇਖ ਸਕਦੇ ਆ ਤੇ ਹੋਰ ਕਾਫੀ ਸਾਰੀ ਜਾਣਕਾਰੀ ਜਿਹੜੀ ਉਹ ਵੀਰ ਹੋਰਾਂ ਤੋਂ ਇਕੱਤਰ ਕਰ ਸਕਦੇ ਆ। ਜਲਦੀ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।